ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਜੋ ਹੈ ਉਹ ਸਟੇਜ ਤੇ ਖੁਦ ਪਹੁੰਚ ਕੇ ਜਿਹੜੀ ਹੈ ਸਾਰੀ ਅਨਾਉਂਸਮੈਂਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਹੀ ਸਰਵਨ ਸਿੰਘ ਪੰਧੇਰ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਟੇਜ ਤੇ ਆ ਕੇ ਹੀ ਡਿਪਟੀ ਕਮਿਸ਼ਨਰ ਜਿਹੜੇ ਨੇ, ਜੇਕਰ ਉਹ ਉਨੀ ਦੇਰ ਤੱਕ ਇਹ ਜਿਹੜੀਆਂ ਧਰਨਾ ਨਹੀਂ ਚੁੱਕਿਆ ਜਾਏਗਾ ਜਿੰਨੀ ਦੇਰ ਤੱਕ ਇਹ ਡਿਮਾਂਡਾਂ ਜਿਹੜੀਆਂ ਨੇ ਉਹ ਨਹੀਂ ਦੱਸੀਆਂ ਜਾਂਦੀਆਂ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਜਿਹੜੀ ਹੈ ਡਿਪਟੀ ਕਮਿਸ਼ਨਰ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜੋ ਵੀ ਡਿਮਾਂਡ ਸੀਗੀਆਂ ਉਹ ਪੂਰੀਆਂ ਮੰਨ ਲਿੱਤੀਆਂ ਗਈਆਂ ਨੇ, ਤੇ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਜ਼ਰੂਰਤ ਪਈ ਤਾਂ ਕਿਸਾਨਾਂ ਦੇ ਨਾਲ ਮੀਟਿੰਗ ਜਿਹੜੀ ਹੈ ਉਹ ਵੀ ਕੀਤੀ ਜਾਵੇਗੀ। ਕੀ ਕਹਿਣਾ ਹੈ ਡਿਪਟੀ ਕਮਿਸ਼ਨਰ ਦਾ, ਗੱਲਬਾਤ ਵੀ ਕਰਦੇ ਹਾਂ।
ਸੀਗਾ ਉਹਨਾਂ ਨੂੰ ਕੱਲ ਰਾਤ ਆਲਰੇਡੀ ਮੁਆਵਜ਼ਾ ਅਸੀਂ ਦੇ ਚੁੱਕੇ ਹੈਗੇ ਹਾਂ। ਤੇ ਅੱਜ ਅਸੀਂ ਅੱਛਾ, ਪ- ਕੋਈ ਗੱਲ ਨਹੀਂ ਜੀ, ਅਸੀਂ ਪੰਜ ਪੰਜ ਲੱਖ ਰੁਪਏ ਜਿਹੜੀ ਪਾਲਿਸੀ ਹੈਗੀ ਉਸ ਦੇ ਹਿਸਾਬ ਨਾਲ ਦਿੱਤਾ ਹੈਗਾ ਹੈ।
ਕਿੰਨਾ ਕਿੰਨਾ ਮੁਆਵਜ਼ਾ ਦਿੱਤਾ, ਦੱਸ ਦਿਓ ਤੁਹਾਡੀ ਡਿਟੇਲ ਗੱਲ।
ਤੇ ਕੁਝ ਕਿਸਾਨਾਂ ਦੀ ਜਿਹੜੀ ਜੌਬ ਅਪਾਇੰਟਮੈਂਟਸ ਪੈਂਡਿੰਗ ਸੀਗੀਆਂ, ਉਹਨਾਂ ਨੂੰ ਅ, ਅਸੀਂ ਜੌਬ ਅਪਾਇੰਟਮੈਂਟ ਲੈਟਰ ਦੇ ਰਹੇ ਹੈਗੇ ਹਾਂ। ਉਹ ਅੱਜ ਤਿੰਨ ਤਿੰਨ ਜਿਹੜੇ ਸਾਡੇ ਅ, ਸੀਗੇ, ਤੁਹਾਡੀ ਡਿਮਾਂਡ ਜਿਹੜੀ ਸੀਗੀ ਉਹ ਇੱਕ ਤੁਸੀਂ ਕੀਤਾ ਸੀਗਾ, ਅਸੀਂ ਜਦੋਂ ਦੇਖਿਆ ਸੀਗਾ ਤਾਂ ਦੋ ਹੋਰ ਕੇਸਿਸ ਸੀਗੇ, ਸੋ ਤਿੰਨ ਕੇਸਿਸ ਨੂੰ ਜਿਹੜੇ ਜੌਬ ਅਪਾਇੰਟਮੈਂਟ ਲੈਟਰ ਸੀਗੇ ਉਹ ਅਸੀਂ ਅ, ਦੇ ਰਹੇ ਹੈਗੇ ਆ, ਜੋ ਅ, ਉਹਨਾਂ ਨੂੰ ਵੀ ਮਿਲ ਜਾਣਗੇ।
ਕਿੰਨਿਆਂ ਨੂੰ ਦੇ ਰਹੇ? ਤਿੰਨ? ਹੂੰ
ਕੁਝ ਇਦਾਂ ਦੇ ਅਨਫੋਰਚੂਨੇਟ ਐਕਸੀਡੈਂਟ ਜਿਹੜਾ ਹੋਇਆ ਸੀਗਾ, ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਜਿਹੜਾ ਬੱਸ ਦਾ ਐਕਸੀਡੈਂਟ ਹੋ ਗਿਆ ਸੀਗਾ।
ਤਲਵੰਡੀ ਦਸੌਂਧਾ ਸਿੰਘ ਪਿੰਡ।
ਹਾਂਜੀ, ਤਲਵੰਡੀ ਦਸੌਂਧਾ ਦੇ ਜਿਹੜੇ ਅ, ਇੱਕ ਬੱਸ 'ਚ ਜਾ ਰਹੇ ਸੀਗੇ, ਅ, ਉਹਨਾਂ ਚੋਂ ਕੁਝ ਕਾਫੀ ਸੀਰੀਅਸਲੀ ਇੰਜਰ ਹੋ ਗਏ ਸੀਗੇ, ਬਹੁਤ ਜ਼ਿਆਦਾ ਸੱਟ ਆ ਗਈ ਸੀਗੀ ਉਹਨਾਂ ਨੂੰ। ਕੁਛਾਂ ਦੀ ਜਿੱਦਾਂ ਹੁਣ ਐਂਪੂਟੇਸ਼ਨ ਹੋ ਗਈ, ਬਾਂਹ ਕੱਟੀ ਗਈ ਵਗੈਰਾ। ਸੋ ਉਹਨਾਂ ਲਈ ਅਸੀਂ ਮਤਲਬ ਉਹਨਾਂ ਨਾਲ ਹਮਦਰਦੀ ਰੱਖਦੇ ਹੋਏ, ਉਹਨਾਂ ਦੀ ਸਥਿਤੀ ਦੇਖਦੇ ਹੋਏ ਅਮ, ਅਸੀਂ ਉਹਨਾਂ ਨੂੰ ਅ, ਜਿਨ੍ਹਾਂ ਦੀ ਮਤਲਬ ਪੰਜਾਹ ਪਰਸੈਂਟ ਤੋਂ ਵੱਧ, ਪੰਜਾਹ ਪਰਸੈਂਟ ਤੋਂ ਵੱਧ ਜਿਨ੍ਹਾਂ ਦੀ ਡਿਸੇਬਿਲਿਟੀ ਹੋ ਗਈ ਹੈ, ਉਹਨਾਂ ਨੂੰ ਅਸੀਂ ਇੱਕ ਇੱਕ ਲੱਖ ਰੁਪਏ ਦੇ ਰਹੇ ਹੈਗੇ। ਤੇ ਉਹਨਾਂ ਦੀ ਅਸੀਂ ਇਹ ਵੀ ਚੈੱਕ ਕੀਤਾ ਹੈ ਕਿ ਜੇਕਰ ਹੋ ਸਕੇ ਤਾਂ ਉਹ ਡਿਸੇਬਿਲਿਟੀ ਪੈਨਸ਼ਨ ਜਿਹੜੀ ਉਹਨਾਂ ਨੂੰ ਲੱਗ ਜਾਏਗੀ, ਉਹਨਾਂ ਦੇ ਸਰਟੀਫਿਕੇਟਸ ਬਣ ਗਏ ਹੈਗੇ। ਤੇ ਕੁਝ ਤਾਂ ਅਸੀਂ ਅਸੀਂ ਇਹ ਸੁਝਾਅ ਵੀ ਦਿੱਤਾ ਸੀਗਾ ਕਿ ਅ, ਅ, ਜਿਹੜੇ ਅੱਜ ਆਉਂਦੇ ਆ, ਅੱਜ ਕੱਲ੍ਹ ਜਿਹੜੇ ਆਰਟੀਫਿਸ਼ੀਅਲ ਲਿੰਬ ਕਹਿੰਦੇ ਆ, ਉਹ ਬਣਦੇ ਆ ਮਾਪ ਦੇ ਅਨੁਸਾਰ, ਉਹ ਫਿਰ ਲਗਾ ਕੇ ਉਹ ਪੂਰੀ ਹੱਥ ਦੀ ਪੂਰੀ ਵਰਤੋਂ ਹੋ ਸਕਦੀ ਹੈ। ਉਸ ਚੀਜ਼ ਦਾ ਵੀ ਅਸੀਂ ਅ, ਉਹਨਾਂ ਨੂੰ ਫ੍ਰੀ ਆਫ ਕਾਸਟ ਜੋ ਹੈਗਾ ਉਹਨਾਂ ਦੀ ਹੈਲਪ ਕਰਾਵਾਂਗੇ। ਤੇ ਕੁਝ ਇੱਕ ਇੱਕ ਸੱਜਣ ਦੀ ਹਲੇ ਵੀ ਉਹ ਹਸਪੀਟਲ 'ਚ ਹੈਗੀ ਹੈ, ਜਿਨ੍ਹਾਂ ਦਾ ਤੁਸੀਂ ਦੱਸਿਆ ਸੀਗਾ, ਇਲਾਜ ਉਹਨਾਂ ਦਾ ਚੱਲਦਾ ਹੈਗਾ ਹੈ।
ਇਲਾਜ ਚੱਲ ਰਿਹਾ।
ਉਹਨਾਂ ਦੀ ਅਸੀਂ ਇੱਕ ਸਪੈਸ਼ਲ ਮੈਡੀਕਲ ਟੀਮ ਕਨਸਟੀਟਿਊਟ ਕੀਤੀ ਹੈ। ਅਸੀਂ ਟਰਾਈ ਤਾਂ ਇਹੀ ਕਰਾਂਗੇ ਕਿ ਉਹਨਾਂ ਦੀ ਜਿਹੜੀ ਉਂਗਲ ਕੱਟ- ਅ, ਉਹ ਕੱਟੀ ਗਈ ਸੀਗੀ, ਉਹ ਬਚ ਸ- ਬਚ ਸਕੇ, ਉਹ ਪਹਿਲਾਂ ਸਾਡੀ ਕੋਸ਼ਿਸ਼ ਰਹੇਗੀ। ਜੇਕਰ ਅਨਫੋਰਚੂਨੇਟਲੀ ਉਹਨਾਂ ਨੂੰ ਐਂਪੂਟੇਸ਼ਨ ਦੇ ਵਿੱਚ ਜਾਣਾ ਪੈਂਦਾ ਹੈਗਾ, ਫਿਰ ਉਹੀ ਚੀਜ਼ ਜਿੱਦਾਂ ਅਸੀਂ ਮੈਂ ਦੱਸ ਰਹੀ ਹਾਂ ਕਿ ਇੱਕ ਆਰਟੀਫਿਸ਼ੀਅਲ ਲਿੰਬ ਹੁੰਦੀ ਹੈ, ਉਹ ਲੱਗ ਜਾਂਦੀ ਹੁੰਦੀ ਹੈ, ਉਹ ਚੀਜ਼ ਅਸੀਂ ਆਰਟੀਫਿਸ਼ੀਅਲ ਅੰਗ ਜਿਹੜਾ ਬਣਾ ਕੇ ਉਹ ਅਸੀਂ ਉਹਨਾਂ ਨੂੰ ਦੇਵਾਂਗੇ, ਪ੍ਰੋਸਥੈਟਿਕਸ ਹੁੰਦੇ ਨੇ ਉਹ।
ਸੋ ਇਹ ਹੋ ਗਏ ਅ, ਜਿਹੜੇ ਬੱਸ ਦੇ ਵਿੱਚ ਜਿਨ੍ਹਾਂ ਦੀ ਦਿੱਕਤ ਆਈ ਸੀਗੀ।
ਹਾਂਜੀ।
ਬਾਕੀ ਕੁਛ ਉਹਨਾਂ ਦੀ ਵੈਰੀਫਿਕੇਸ਼ਨ, ਕਿਉਂਕਿ ਕੁਝ ਕਹਿੰਦੇ ਸੀਗੇ ਕਿ ਅ, ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਸੀਗੇ, ਉਹਨਾਂ ਦੇ ਇਲਾਜ ਹੋ ਗਏ। ਉਹਨਾਂ ਦਾ ਅੱਜ ਹਾਂ, ਉਹਨਾਂ ਦਾ ਅੱਜ ਅਸੀਂ ਮੈਡੀਕਲ ਉਸੇ ਪਿੰਡ 'ਚ ਕਰਾਇਆ ਹੈਗਾ ਹੈ।
ਚੌਦਾਂ ਮੈਡੀਕਲ ਜਿਨ੍ਹਾਂ ਦਾ ਹੋਇਆ।
ਸਾਡੀ ਸਪੈਸ਼ਲ ਟੀਮ ਗਈ ਸੀਗੀ, ਉਹਦੇ ਵਿੱਚ ਆਰਥੋ ਸਰਜਨ ਵੀ ਸੀਗੇ। ਸੋ ਉਹਨਾਂ ਦੀ ਜਿਸ ਤਰੀਕੇ ਨਾਲ ਰਿਪੋਰਟ ਆਂਦੀ ਹੈ, ਉਸ ਹਿਸਾਬ ਨਾਲ ਅਸੀਂ ਅੱਗੇ ਕਾਰਵਾਈ ਜਿਹੜੀ ਹੈ ਕਰ ਲਾਂਗੇ। ਹਾਲੇ ਉਹਨਾਂ ਦੀ ਰਿਪੋਰਟ ਬਣ ਰਹੀ ਹੈਗੀ ਹੈ।
ਡੀਏਪੀ ਜਿਹੜਾ ਦੁਕਾਨਾਂ ਵਾਲਾ।
ਡੀਏਪੀ ਦਾ ਮੈਂ ਦੱਸਣਾ ਚਾਹੁੰਦੀ ਹਾਂ, ਵੈਸੇ ਮੇਰੇ ਪਹਿਲਾਂ ਹੀ ਜਿਹੜੇ ਹੁਕਮ ਹੋ ਚੁੱਕੇ ਹੈਗੇ ਆ ਸਾਡੇ ਜ਼ਿਲ੍ਹੇ ਦੇ ਵਿੱਚ ਐਟਲੀਸਟ ਲਾਗੂ, ਉਹ ਇਹ ਹੈ ਕਿ ਤੁਹਾਨੂੰ ਖਾਦ ਦੀ ਕੋਈ ਦਿੱਕਤ ਨਾ ਆਵੇ, ਉਹਦੇ ਲਈ ਅਸੀਂ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ। ਉਹਦੇ ਵਿੱਚ ਡੀਆਰ ਕੋਆਪਰੇਟਿਵ ਨੇ, ਚੀਫ ਐਗਰੀਕਲਚਰ ਆਫੀਸਰ ਨੇ ਤੇ ਅ, ਸਾਡੇ ਜਿਹੜੇ ਡੀਐਮ ਮਾਰਕਫੈਡ ਹੈਗੇ ਆ, ਉਹ ਹੈਗੇ ਆ। ਉਹ ਇਹ ਸਭ ਤੋਂ ਪਹਿਲੀ ਚੀਜ਼ ਇਹ ਇਨਸ਼ੋਰ ਕਰ ਰਹੇ ਕਿ ਜਿਹੜੀ ਰੇਸ਼ੀਓ ਹੈ, ਉਹ ਸਰਕਾਰ ਵੱਲੋਂ ਜਿਹੜੀ ਸੱਠ ਚਾਲੀ ਨਿਰਧਾਰਿਤ ਕੀਤੀ ਗਈ ਹੈ, ਉਸੇ ਹਿਸਾਬ ਨਾਲ ਕੋਈ ਵੀ ਰੈਕ ਆਂਦਾ ਹੈ ਤਾਂ ਫਿਰ ਉਹ ਉਸ ਹਿਸਾਬ ਨਾਲ ਜਿਹੜੀ ਕੋਆਪਰੇਟਿਵਸ ਨੂੰ ਹੈ ਉਹ ਜਾਏ। ਬਟ ਕੋਆਪਰੇਟਿਵਸ ਦੇ ਵਿੱਚ ਵੀ ਜਿਹੜੀ ਜਾ ਰਹੀ ਹੈ, ਉਹ ਇਸੇ ਤਰ੍ਹਾਂ ਨਾ ਪਈ ਰਹੇ ਜਾਂ ਉਹਦੀ ਕੋਈ ਬਲੈਕ ਹੋਣ ਦੀ ਸੰਭਾਵਨਾ ਨਾ ਹੋਵੇ, ਉਹਦੇ ਲਈ ਉਹਦੀ ਡੇਲੀ ਮੋਨੀਟਰਿੰਗ ਜਿਹੜੀ ਹੈ ਅਸੀਂ ਰੋ- ਰੋਜ਼ਾਨਾ ਕਰ ਰਹੇ ਹੈਗੇ ਹਾਂ। ਨਾ ਕੇਵਲ ਕੋਆਪਰੇਟਿਵਸ ਦੀ, ਅਸੀਂ ਇਨਫੈਕਟ ਜਿਹੜੀ ਪ੍ਰਾਈਵੇਟ ਦੁਕਾਨਾਂ ਹੈਗੀਆਂ ਉਹਨਾਂ ਦੀ ਵੀ ਕਰ ਰਹੇ ਹਾਂ। ਕੁਝ ਅਸੀਂ ਰੇਡਸ ਵੀ ਕੀਤੀਆਂ ਹੈਗੀਆਂ ਤੇ ਇਸ ਤੋਂ ਇਲਾਵਾ ਅਸੀਂ ਸਾਰੀ ਜਿੰਨੀ ਵੀ ਦੁਕਾਨਾਂ ਹੈਗੀਆਂ ਉਸ ਤੇ ਮੈਂਡੇਟਰੀ ਲਾਜ਼ਮੀ ਕੀਤਾ ਹੈਗਾ ਹੈ। ਮੈਂ ਅ, ਹੁਕਮ ਜਿਹੜੇ ਪਾਸ ਕੀਤੇ ਹੈ, ਉਹ ਲਾਜ਼ਮੀ ਹੈ ਹਰੇਕ ਦੁਕਾਨ ਨੂੰ ਜਿਹੜਾ ਉਹਨਾਂ ਦਾ ਅ, ਉਹਨਾਂ ਦੀ ਕੰਧ ਹੈ ਉਸ ਤੇ ਉਹਨਾਂ ਨੇ ਡਿਸਪਲੇ ਕਰਨਾ, ਉਹਨਾਂ ਨੇ ਦਿਖਾਉਣਾ ਹੈ, ਦਰਸਾਉਣਾ ਹੈ ਕਿ ਉਹਨਾਂ ਕੋਲ ਕਿੰਨੀ ਡੀਏਪੀ, ਯੂਰੀਆ ਵਗੈਰਾ ਕਿੰਨੀ ਮਾਤਰਾ ਦੇ ਵਿੱਚ ਹੈਗੀ ਹੈ। ਇਹ ਲਾਜ਼ਮੀ ਕੀਤਾ ਗਿਆ ਹੈ। ਸੋ ਜੇਕਰ ਕੋਈ ਨਹੀਂ ਕਰ ਰਿਹਾ ਹੈਗਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਵੈਸੇ ਇਹ ਲਾਗੂ ਹੋ ਚੁੱਕਿਆ, ਮੇਰੇ ਕੋਲ ਤਸਵੀਰਾਂ ਵਗੈਰਾ ਵੀ ਆ ਆ ਗਈਆਂ ਹੈਗੀਆਂ। ਜਿ- ਜਿੱਥੇ ਨਹੀਂ ਹੋਇਆ, ਤੁਸੀਂ ਸਾਨੂੰ ਦੱਸ ਸਕਦੇ ਹੋ।
ਆ ਦੇਖੋ, ਪ੍ਰੋਜੈਕਟ ਜਿਹੜੇ ਲ- ਅ, ਅ,
ਪ੍ਰੋਜੈਕਟਸ ਦਾ ਮੈਂ ਇਹਨਾਂ ਨੂੰ ਟਾਈਮਲਾਈਨਸ ਜਿਹੜੀਆਂ ਹੈਗੀਆਂ, ਮੈਨੂੰ ਵੀ ਪਤਾ ਹੈ, ਅ, ਮੈਂ ਹੁਣੇ ਟੇਕ ਚਾਰਜ ਜਿਹੜਾ ਕੀਤਾ ਹੈਗਾ ਹੈ, ਤਾਂ ਇੱਕ ਚੀਜ਼ ਸਾਡੇ ਧਿਆਨ 'ਚ ਜਿਹੜੀ ਆਈ ਸੀਗੀ ਕਿ ਕਾਫੀ ਚਿ- ਚਿਰ ਤੋਂ, ਦੋ ਸਾਲਾਂ ਤੋਂ ਕੁਝ ਪ੍ਰੋਜੈਕਟਸ ਜਿਹੜੇ ਸੀਗੇ ਲੰਮੇ, ਅ, ਕਾਫੀ ਉਹਨਾਂ ਨੂੰ ਸਮਾਂ ਹੋ ਗਿਆ, ਦੋ ਤਿੰਨ ਸਾਲ ਹੋ ਗਏ। ਸੋ ਅਸੀਂ ਐਨਐਚਏਆਈ ਨਾਲ ਸਪੈਸ਼ਲੀ ਟੇਕ ਅਪ ਕੀਤਾ। ਉਹਨਾਂ ਨੂੰ ਮੈਂ ਨੋਟਿਸ ਕੱਢ ਚੁੱਕੀ ਹਾਂ। ਉਹਨਾਂ ਨੇ ਮੈਨੂੰ ਇੱਕ ਟਾਈਮਲਾਈਨਸ, ਆਪਾਂ ਕਹਿੰਦੇ ਕਿ ਕਿਸ ਮਿਤੀ ਤੱਕ ਉਹ ਪ੍ਰੋਜੈਕਟ ਮੁਕੰਮਲ ਹੋ ਜਾਏਗਾ, ਉਹਨਾਂ ਨੇ ਮੈਨੂੰ ਇਹ ਬਣਾ ਕੇ ਦਿੱਤਾ ਹੈ। ਸੋ ਉਸ ਚੀਜ਼ ਨੂੰ ਅਸੀਂ ਫੋਲੋ ਔਨ ਕਰਾਂਗੇ। ਮੈਂ ਇੱਕ ਸੁਝਾਅ ਇੱਥੇ ਦੁਬਾਰਾ ਦੇਣਾ ਚਾਹੁੰਦੀ ਹਾਂ, ਮੈਂ ਇਹ ਦਿੰਦੀ ਆਈ ਹਾਂ ਕਿ ਜੇ ਅਸੀਂ ਇੱਕ ਮੰਥਲੀ ਮੀਟਿੰਗ ਕਿਸਾਨਾਂ ਨਾਲ ਕਰਦੇ ਰਹਾਂਗੇ ਤਾਂ ਕੁਝ ਜੋ ਰੂਟੀਨ ਦੇ ਵਿੱਚ ਵੀ ਕੋਈ ਇਸ਼ੂਜ਼ ਤੁਹਾਨੂੰ ਆਉਂਦੇ ਹੈ, ਉਹ ਹੱਲ ਹੁੰਦੇ ਰਹਿਣਗੇ। ਮੈਨੂੰ ਲੱਗਦਾ ਇਸ ਤੋਂ ਵਧੀਆ ਕੋਈ ਆਪਸ਼ਨ ਨਹੀਂ ਹੋਊਗਾ। ਸੋ ਇਹ ਜ਼ਰੂਰ ਆਪਾਂ ਕਰ ਲਈਏ ਇੱਕ ਸਿਸਟਮ ਕਿ ਹਰ ਮਹੀਨੇ ਸਾਡੀ ਗੱਲਬਾਤ ਹੁੰਦੀ ਰਹੇ। ਸੋ ਅਸੀਂ ਉਸ ਚੀਜ਼ ਨੂੰ ਟੇਕ ਅਪ ਕਰਦੇ ਰਹਾਂਗੇ।
ਬਾਸਮਤੀ ਦੇ ਰੇਟ ਡਿੱਗੇ ਸੀਗੇ, ਉਹਦੇ ਬਾਰੇ ਕੀ ਸੀ?
ਬਾਸਮਤੀ ਬਾਰੇ ਜਿਹੜਾ ਸਾਨੂੰ ਪਤਾ ਲੱਗਿਆ ਹੈਗਾ ਕਿ ਐਕਸਪੋਰਟ ਡਿਊਟੀ ਹਟਾਉਣ ਦੇ ਬਾਵਜੂਦ ਕੁਝ ਰੇਟਸ ਘੱਟ ਆਏ ਹੈਗੇ ਹੈ, ਅ, ਨਾ ਸਿਰਫ ਅੰਮ੍ਰਿਤਸਰ ਦੇ ਵਿੱਚ but basically I think Haryana ਦੇ ਵਿੱਚ ਵੀ, ਅੰਮ੍ਰਿਤਸਰ ਦੇ ਵਿੱਚ ਵੀ। ਸੋ ਇਹ ਚੀਜ਼ ਅਸੀਂ ਮਾਨਯੋਗ ਸੀਐਮ ਸਰ ਦੇ ਧਿਆਨ 'ਚ ਲੈ ਕੇ ਆਵਾਂਗੇ। ਉਹਨਾਂ ਨੂੰ ਅਸੀਂ ਆਲਰੇਡੀ ਇੱਕ ਚਿੱਠੀ ਜਿਹੜੀ ਹੈ ਬਣਾ ਕੇ ਭੇਜ ਰਹੇ ਹੈਗੇ ਹਾਂ।
ਪਰਾਲੀ ਤੇ ਕੁਛ ਜੀ?
ਪਰਾਲੀ ਦਾ ਮੈਂ ਸਾਰੇ ਕਿਸਾਨਾਂ ਨੂੰ ਇਹੀ ਕਹਾਂਗੀ ਜੀ, ਤੁਸੀਂ ਪਰਾਲੀ ਨਾ ਸਾੜੋ। ਤੇ ਅਸੀਂ ਇਸ ਵਾਰੀ ਤੁਹਾਡੇ ਲਈ ਜਿਹੜਾ ਹੈ ਸੌ ਛੋਟੇ ਜਿਹੜੇ ਕਿਸਾਨ ਹੈਗੇ, ਢਾਈ ਏਕੜ ਤੋਂ ਘੱਟ ਜਿਨ੍ਹਾਂ ਦੀ ਜ਼ਮੀਨ ਹੈਗੀ ਹੈ, ਉਹਨਾਂ ਦੀ ਪਹਿਲੀ ਵਾਰੀ ਹੋ ਰਿਹਾ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਪਹਿਲ ਕਦਮੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਮਤਲਬ ਕਿਉਂਕਿ ਜਿਹੜੇ ਸਾਡੇ ਛੋਟੇ ਕਿਸਾਨ ਹੈਗੇ ਉਹਨਾਂ ਕੋਲ ਡੀਜ਼ਲ ਦੇ ਵਿੱਚ ਜੇ ਤੇਲ ਪਾਉਣ ਨੂੰ ਨਹੀਂ ਹੈਗਾ ਜਾਂ ਟਰੈਕਟਰ ਵੱਡਾ ਨਹੀਂ ਹੈਗਾ, ਤਾਂ ਉਹਨਾਂ ਨੂੰ ਬਹੁਤ ਸਮੱਸਿਆ ਆ ਜਾਂਦੀ ਹੈ। ਸੋ ਅਸੀਂ ਜਿਹੜੇ ਉਹ ਕਿਸਾਨ ਨੇ ਜਿਨ੍ਹਾਂ ਦੀ ਢਾਈ ਏਕੜ ਤੋਂ ਘੱਟ ਹੈਗੀ ਹੈ, ਉਹਨਾਂ ਨੂੰ ਅਸੀਂ ਆਪ ਅਪਰੋਚ ਕਰਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਆਪ ਕਰਾਂਗੇ। ਸੋ ਇਹ ਇੱਕ ਪਹਿਲ ਕਦਮੀ ਕਰ ਰਹੇ, ਇੱਕ ਪਾਇਲਟ ਹੈ। ਜੇ ਇਹ ਸਕਸੈਸਫੁਲ ਹੋ ਜਾਂਦਾ, ਅਸੀਂ ਉੱਥੇ ਵੀ ਸੁਜੈਸਟ ਕਰ ਸਕਦੇ ਹਾਂ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ ਹਾਂ, ਇੱਕ ਇੱਕ ਮਿੰਟ ਜੀ, ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਨਾ ਇੱਥੇ ਇੱਕ ਹੈਲਪਲਾਈਨ ਨੰਬਰ ਅਸੀਂ ਦਿੰਦੇ ਦਿੱਤੇ ਹੋਏ ਹੈ।
ਭਾਰਤਮਾਲਾ ਯੋਜਨਾ ਸੀ,
ਮੈਂ ਚੀਫ ਸਾਹਿਬ ਨੂੰ ਕਹਾਂਗੀ ਕਾਈਂਡਲੀ ਇੱਥੇ ਤੁਸੀਂ ਬੋਲ ਵੀ ਦੇਣਾ ਜਿਹੜੇ ਸਾਡੇ ਹੈਲਪਲਾਈਨ ਨੰਬਰ ਹੈਗੇ ਹੈ। ਤੁਸੀਂ ਬਲਾਕ ਵਾਈਜ਼ ਉਹਨਾਂ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੋ। ਜਿਹੜੀ ਵੀ ਮਸ਼ੀਨ ਤੁਹਾਨੂੰ ਲੋੜੀਂਦੀ ਹੈ, ਅਸੀਂ ਆਪ ਪ੍ਰੋਵਾਈਡ ਕਰ ਰਹੇ ਹਾਂ। ਇਹ ਕਾਫੀ ਸਾਡੇ ਜਿਹੜੇ ਕਿਸਾਨ ਵੀਰ ਹੈਗੇ ਹੈ, ਉਹਨਾਂ ਨੇ ਸਾਨੂੰ ਹੈ ਸਾਨੂੰ ਉਹਨਾਂ ਨੇ ਜੋ ਹੈ ਕਾਲ ਕੀਤਾ ਸੀਗਾ ਉਸ ਹੈਲਪਲਾਈਨ ਤੇ, ਮਤਲਬ ਇੱਕ ਹਫਤਾ ਪਹਿਲਾਂ ਅਸੀਂ ਜਿਹੜੀ ਲਾਂਚ ਕੀਤੀ ਸੀਗੀ, ਕਾਫੀਆਂ ਨੂੰ ਅਸੀਂ ਸਨਦ ਵੀ ਦੇ ਚੁੱਕੇ ਹਾਂ। ਸੋ ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਏਗੀ। ਸੋ ਇਸ ਚੀਜ਼ ਨੂੰ ਨਜਿੱਠਣ ਲਈ ਮੈਂ ਚੀਫ ਸਾਹਿਬ ਨੂੰ ਵੀ ਕਹਾਂਗੀ ਤੁਸੀਂ ਇੱਕ ਵਾਰੀ ਸਾਰੇ ਨੰਬਰ ਬੋਲ ਦਿਓ ਤਾਂ ਜੋ ਅਸੀਂ ਨੋਟ ਕਰਾ ਦਈਏ। ਉਸ ਤੋਂ ਬਾਅਦ ਮੈਂ ਅਗਲਾ ਵੀ ਕਦਮ ਕੋਈ ਨਹੀਂ, ਇੱਕ ਵਾਰੀ ਇੱਕ ਹਾਂਜੀ, ਤੁਸੀਂ ਨੰਬਰ ਬੋਲ ਦਿਓ ਜੀ ਤਾਂ ਤਾਂ ਜੋ ਸਾਰਿਆਂ ਨੂੰ ਪਤਾ ਹੋਵੇ।
ਤੁਸੀਂ ਬੋਲ ਦਿਓ ਇੱਕ ਵਾਰੀ ਭਾਰਤਮਾਲਾ ਯੋਜਨਾ ਬੋਲ। ਚੱਲ ਬੋਲ, ਠੀਕ ਹੈ, ਠੀਕ ਠੀਕ ਹੈ। ਤੁਸੀਂ ਸੁਣ
ਤੁਸੀਂ ਨਾ ਅ, ਜਿੰਨੇ ਵੀ ਆਪਣੇ ਬਲਾਕ ਖੇਤੀਬਾੜੀ ਅਫਸਰ ਦੇ ਹੈਗੇ ਆ ਦਫ਼ਤਰ, ਸਾਰੇ ਦੇ ਸਾਰੇ ਨੌ ਦੇ ਨੌ ਜਿਹੜੇ ਬਲਾਕ ਅਫਸਰ ਹੈ, ਉਹਨਾਂ ਦੇ ਜਿਹੜੇ ਸਾਰੇ ਤੁਸੀਂ ਮਸ਼ੀਨਰੀ ਜਿਹੜੀ ਕਿਸੇ ਵੇਲੇ ਵੀ ਤੁਸੀਂ ਫੋਨ ਕਰਕੇ ਪ੍ਰਾਪਤ ਕਰ ਸਕਦੇ
ਭਾਰਤਮਾਲਾ ਪ੍ਰੋਜੈਕਟ ਮੈਂ ਬੋਲ ਭਾਰਤਮਾਲਾ ਪ੍ਰੋਜੈਕਟ ਮੈਂ ਬੋਲ ਦਿੱਤਾ।
ਨਹੀਂ ਬੋਲਿਆ ਉਹਦਾ
ਹੋ।
ਹਾਂ,
ਅਸੀਂ ਜਿਹੜੇ ਗਰੁੱਪਾਂ ਦੇ
ਭਾਰਤਮਾਲਾ
ਉਹ ਐਨ ਐਚ ਏ ਆਈ ਵਾਲਾ,
ਵਿੱਚ, ਫਾਰਮਰਸ ਦੇ ਵਿੱਚ, ਅਖਬਾਰਾਂ ਦੇ ਵਿੱਚ ਵੀ ਅਸੀਂ ਦੇ ਚੁੱਕੇ ਆ।
ਐਨ ਐਚ ਵਾਲਾ ਬੋਲ ਰਿਹਾ, ਭਾਰਤਮਾਲਾ ਰਹਿ ਗਿਆ।
ਜਿਹੜੇ ਡਿਸਟ੍ਰਿਕਟ ਲੈਵਲ ਦੇ ਜਿਹੜੇ ਆਪਣੇ
ਭਾਰਤਮਾਲਾ ਦਾ ਕੈਂਪਸ ਜਿਹੜੇ ਲਾਣੇ
ਹਾਂ,
ਨੋਡਲ ਅਫਸਰ ਨੇ, ਉਹ ਯੋਗਰਾਜ ਵੀਰ ਸਿੰਘ ਜੀ, ਜਿਹੜੇ ਕਿ ਡਿਪਟੀ ਡਾਇਰੈਕਟਰ ਕੇਡਰ ਦੇ ਨੇ। ਬਾਕੀ ਇਹਨਾਂ ਦੇ ਜਿਹੜੇ ਅਸੀਂ ਦਸ ਜਿਹੜੇ ਨੋਡਲ ਅਫਸਰ ਜਿਹੜੇ ਦਿਨ ਰਾਤ ਜਿਹੜੇ ਮਸ਼ੀਨਰੀ ਜਿਹੜੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਧੰਨਵਾਦ।
ਤੇ ਨੰਬਰ ਦੇ ਦਿੱਤੇ ਤੁਸੀਂ?
ਨੰਬਰ ਫਿਰ ਦੇ ਦਾਂਗੇ ਜਦੋਂ ਕੋਈ ਡਿਟੇਲ ਲੈ ਲੱਭ।
ਨੰਬਰ ਨੰਬਰ ਬੋਲ ਦਿਓ। ਠੀਕ ਹੈ। ਅੱਛਾ, ਦੂ ਦੂਜਾ ਸੀਗਾ, ਹਾਂ, ਸਾਡਾ ਜਿਹੜਾ ਹੈਗਾ ਇਹ ਭਾਰਤਮਾਲਾ ਪ੍ਰੋਜੈਕਟ ਹੈ ਨਾ।
ਭਾਰਤਮਾਲਾ।
ਮੈਨੂੰ ਪਤਾ ਹੈਗਾ ਹੈ, ਮੈਂ ਲੁਧਿਆਣਾ ਤੋਂ ਆ ਰਹੀ ਹਾਂ, ਕਾਫੀ ਛੋਟੀ ਛੋਟੀ ਦਿੱਕਤਾਂ ਆ ਜਾਂਦੀ ਹੈ ਜਦੋਂ ਅਸੀਂ ਖੇ ਖੇਤਾਂ 'ਚ ਜਾਂਦੇ ਹਾਂ, ਉੱਥੇ ਸਾਨੂੰ ਪਤਾ ਲੱਗਦਾ ਹੈ, ਪਿੰਡਾਂ 'ਚ ਜਾਂਦੇ ਹਾਂ, ਪਹੁੰਚਦੇ ਹਾਂ, ਉੱਥੇ ਸਾਨੂੰ ਪਤਾ ਲੱਗਦਾ ਹੈ ਕਿ ਜਿੱਦਾਂ ਮੁਸ਼ਤਰਕੇ ਖਾਤੇ ਹੈ ਜਾਂ ਕਿਸੇ ਨੇ ਕੋਰਟ 'ਚ ਕੇਸ ਪਾਇਆ ਹੋਇਆ ਹੈ, ਉਸ ਕਰਕੇ ਕਾਫੀ ਦਿੱਕਤਾਂ ਆ ਜਾਂਦੀਆਂ ਹੁੰਦੀਆਂ ਅਕਸਰ। ਸੋ ਸਾਡਾ ਇਹ ਸੁਝਾਅ ਹੈਗਾ ਹੈ ਕਿ ਇਹ ਜਿਹੜਾ ਕਿ ਮੰਨਿਆ ਵੀ I think ਜਾਣਾ ਚਾਹੀਦਾ ਹੈਗਾ ਕਿ ਅਸੀਂ ਆਪਣੇ ਐਸਡੀਐਮਸ ਰਾਹੀਂ, ਸਾਡੇ ਨਾ ਹੁਣ ਐਸਡੀਐਮਸ ਦੀ ਬਦਲੀਆਂ ਹੋਈਆਂ ਸੀਗੀਆਂ ਰਾਤ, ਸਾਡੇ ਨਵੇਂ ਐਸਡੀਐਮਸ ਜੁਆਇਨ ਕਰੇ ਨੇ, ਅਸੀਂ ਕੈਂਪ ਮੋਡ ਦੇ ਵਿੱਚ ਤੁਹਾਡੇ ਪਿੰਡਾਂ 'ਚ ਹੀ ਆ ਕੇ ਆਪਣੀ ਪੂਰੀ ਟੀਮ ਲੈ ਕੇ, ਜਿਹਦੇ ਵਿੱਚ ਪਟਵਾਰੀ ਸਾਹਿਬ ਹੋਣਗੇ, ਤਹਿਸੀਲਦਾਰ ਸਾਹਿਬ ਹੋਣਗੇ, ਸਾਰੇ ਹੀ ਹੋਣਗੇ, ਉੱਥੇ ਹੀ ਅਸੀਂ ਟਰਾਈ ਕਰਾਂਗੇ ਤੁਹਾਡੀ ਮਦਦ ਦੇ ਨਾਲ ਕਿ ਜਿੱਥੇ ਜਿੱਥੇ ਦਿੱਕਤ ਆ ਰਹੀ ਹੈ ਉੱਥੇ ਹੀ ਸਮੱਸਿਆ ਇੱਕ ਤਾਂ ਆਪਾਂ ਹੱਲ ਕਰੀਏ। ਹੋ ਸਕਦਾ ਹੈ ਕਿ ਮੌਕੇ ਤੇ ਹੀ ਲੋਕ ਲੋਕਾਂ ਦੇ ਵਿੱਚ ਰਜ਼ਾਮੰਦੀ ਹੋ ਜਾਵੇ ਕਿ ਇੱਕ ਸਾਂਝਾ ਖਾਤਾ ਸੀਗਾ, ਉਹਦੇ ਵਿੱਚ ਅਸੀਂ ਸਾਰੇ ਹੈਗੇ ਹਾਂ, ਜਾਂ ਜੇ ਨਹੀਂ ਹੁੰਦਾ ਤਾਂ ਉਹਨੂੰ ਨਜਿੱਠਣ ਲਈ ਸਾਨੂੰ ਉੱਥੋਂ ਹੀ ਕੋਈ ਸੋਲੂਸ਼ਨ ਮਿਲ ਜਾਵੇ। ਸੋ ਇਹ ਚੀਜ਼ ਅਸੀਂ ਕੈਂਪ ਮੋਡ ਦੇ ਵਿੱਚ ਜਲਦ ਸ਼ੁਰੂ ਕਰਨ ਜਾ ਰਹੇ ਹਾਂ। ਮੇਰੇ ਐਸਡੀਐਮਸ ਅੱਜ ਜੁਆਇਨ ਕਰ ਲੈਣਗੇ ਤਾਂ ਉਹ ਡੇਟਸ ਅਸੀਂ ਤੁਹਾਨੂੰ ਪਿੰਡਾਂ 'ਚ ਪਹਿਲਾਂ ਹੀ ਦੋ ਤਿੰਨ ਦਿਨ ਪਹਿਲਾਂ ਹੀ ਮੁਨਾਦੀ ਕਰਾ ਕੇ ਅਨਾਉਂਸਮੈਂਟਸ ਕਰਾ ਦਾਂਗੇ।
ਹਾਂ, ਬਸ ਇੱਕ ਨੋਡਲ ਅਫਸਰ ਤੁਸੀਂ ਨਿਯੁਕਤ ਕੀਤਾ ਸੀ, ਜਿਹਨੂੰ ਦਰਖਾਸਤਾਂ ਬਹੁਤ ਨੇ, ਅਸੀਂ ਮੰਡੇ ਦੇ ਮੰਡੇ ਦੇਈ ਜਾਵਾਂਗੇ।
ਜੀ ਜੀ, ਡੀ ਆਰ ਓ ਸਾਹਿਬ ਨੂੰ, ਹਾਂਜੀ ਜੀ ਜੀ
ਉਹਦਾ ਡੀ ਆਰ ਓ ਸਾਹਿਬ ਨੋਡਲ ਅਫਸਰ ਹੈ, ਉਹਦੇ ਕੋਲ ਸਾਡੀਆਂ ਲੋਕਲ ਸ਼ਿਕਾਇਤਾਂ ਚਲੀਆਂ ਜਾਣੀਆਂ।
ਜੀ ਬਿਲਕੁਲ ਠੀਕ ਹੈ ਜੀ, ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ।
ਕਿ ਸਰ, ਹੁਣ ਜਿਹੜਾ ਧਰਨਾ ਮੁਕੰਮਲ ਇਹ ਚੁੱਕਿਆ ਜਾਵੇਗਾ, ਜਿਹੜਾ ਐਲਾਨ ਕੀਤਾ ਗਿਆ ਪੰਧੇਰ ਸਾਹਿਬ, ਉਹ ਥੋੜਾ ਕਰ
ਹਾਂ, ਤੁਸੀਂ ਨਸ਼ਿਆਂ ਬਾਰੇ ਬੋਲ ਦੋ ਜੀ, ਤੇ ਜਿਹੜੇ ਕਿਸਾਨ ਲਾਏ ਆ ਉੱਥੇ ਆਰਪੀਐਫ ਨੇ, ਮਤਲਬ ਸਾਡੇ ਉਹ ਕਿਸਾਨ, ਉਹਨਾਂ ਬਾਰੇ ਕੀ ਹੋਇਆ?
ਰਾਜਪੁਰਾ।
ਅੱਛਾ, ਅ, ਨਸ਼ੇ ਨਸ਼ਿਆਂ ਦੇ ਖਿਲਾਫ ਪੁਲਿਸ ਜਿਹੜੀ ਹੈ ਪੂਰੇ ਐਕਟਿਵਲੀ ਕੰਮ ਕਰ ਰਹੀ ਹੈ।
ਹਾਂ, ਠੀਕ ਠੀਕ।
ਅ, ਮੇਰੇ ਵੱਲੋਂ ਪੂਰੇ ਡਾਊਨ ਦਾ ਲਾਈਨ ਇਹ ਇੰਸਟਰਕਸ਼ਨਸ ਨੇ, ਜੇ ਕਿਸੇ ਨੂੰ ਅ, ਕਿਸੇ ਨੇ ਨਸ਼ੇ ਦੇ ਵਿਰੁੱਧ ਕਿਸੇ
ਨਾ ਚਿੱਠੀ ਕੱਢੀ ਹੈ ਮਾਨ ਮਹਿਕਮੇ ਨੇ, ਜਿਨ੍ਹਾਂ ਦੇ ਕਬਜ਼ੇ ਲਾਏ ਆ ਉਹਨਾਂ ਦੇ ਨਾਲ ਤੁਹਾਡੇ ਬਣਾਈ ਤੁਹਾਨੂੰ ਚਿੱਠੀ ਆਈ ਮਾਨ ਮਹਿਕਮੇ ਵੱਲੋਂ।
ਕੀ ਦੁਬਾਰਾ ਦੱਸਿਓ?
ਨਸ਼ਾ ਤਸਕਰ ਦਾ ਨੰਬਰ ਦੇਣਾ ਹੈ, ਉਹਦਾ ਉਹ ਮੇਰੇ ਨਾਲ ਸ਼ੇਅਰ ਕਰ ਸਕਦਾ ਹੈ।
ਜਿਹੜੇ ਇਹਦੇ ਵਿੱਚ ਆਈ ਨਹੀਂ ਆਇਆ ਜ਼ਮੀਨ ਵਾਲੀ ਕਹਿ ਹੋ ਰਹੀ ਹੈ, ਉਹਦੇ ਵਿੱਚ ਜਿਹੜੇ
ਹਾਂਜੀ ਹਾਂਜੀ,
ਆਪਣਾ ਉਸਦੀ ਜਿਹੜੀ ਹੈ
ਕਬਜ਼ੇ ਵਾਲੇ ਜ਼ਮੀਨ ਜਿਨ੍ਹਾਂ ਦੇ ਮਾਮਲੇ
ਹਾਂ, ਉਹ ਮੈਨੂੰ ਦੱਸ ਦਿਓ,
ਆਇਡੈਂਟੀਟੀ ਉਹ ਡਿਸਕਲੋਜ਼ ਨਹੀਂ ਹੋਏਗੀ, ਉਹਦਾ ਨਾਂ ਗੁਪਤ
ਤੇ ਉਹ ਚਿੱਠੀ ਆਈ ਤੁਹਾਨੂੰ ਮਾਨ ਮਹਿਕਮੇ ਆਵੇ ਉਹ ਤੁਸੀਂ
ਉਹ ਮੈਨੂੰ ਦੱਸ ਦਿਓ।
ਰੱਖਿਆ ਜਾਏਗਾ।
ਠੀਕ ਹੈ।
ਉਹ ਜਿਹੜੇ ਕੇਸਿਸ ਆ ਰਹੇ ਨਾ, ਮੈਂ ਤਾਂ ਹੀ ਕੈਂਪ ਵਿੱਚ ਲਾਣਾ ਚਾਹੁੰਦੀ ਹਾਂ।
ਤੇ ਤੁਸੀਂ ਦੇਖੋਗੇ ਪ੍ਰੋਪਰਟੀ ਜਿਹੜਾ ਨਸ਼ਾ ਤਸਕਰ ਹੈ, ਪੁਲਿਸ ਜਿਹੜਾ ਹੈ ਇੱਕ ਅਭਿਆਨ ਚਲਾਇਆ ਹੋਇਆ ਕਿ ਉਹਦੀ ਜਿਹੜੀ ਨਸ਼ਾ ਤਸਕਰ ਦੀ ਪ੍ਰਾਪਰਟੀ ਹੈ ਉਹ ਅਸੀਂ ਫਰੀਜ਼ ਕਰਾਉਣ ਲੱਗੇ ਹੋਏ ਆ।
ਤੁਸੀਂ ਜੇ ਤੁਹਾਡੇ ਕੋਲ ਹੈਗੀ ਹੈ, ਅਸੀਂ ਕੁਝ ਜਿਹੜੇ ਲੋਕ ਨੇ ਨਾ, ਉਹਨਾਂ ਨੂੰ ਅਸੀਂ ਕੈਂਪ ਮੋਡ 'ਚ ਪਿਕਅਪ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸੋ ਇਸ ਤਰੀਕੇ ਨਾਲ ਜਿਹੜਾ ਹੈ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਵਿੱਢੀ ਗਈ ਹੈ ਸਰਕਾਰ ਵੱਲੋਂ, ਪੁਲਿਸ ਇਹਦੇ ਵਿੱਚ ਪੂਰੇ ਜ਼ੋਰ ਨਾਲ ਲੱਗੀ ਹੋਈ ਹੈ। ਜਿੱਥੋਂ ਤੱਕ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਰਾਜਪੁਰੇ ਵਾਲਾ, ਰਾਜਪੁਰੇ ਕੁਝ ਕਿਸਾਨ ਜਿਹੜੇ ਹੈ ਉਹ ਦੱਸਿਆ ਗਿਆ ਸੀ ਕਿ ਟ੍ਰੇਨ ਤੋਂ, ਹਾਂ, ਆਰਪੀਐਫ ਵੱਲੋਂ ਟ੍ਰੇਨ ਤੋਂ ਉਤਾਰੇ ਗਏ ਆ।
ਹਾਂ, ਆਰਪੀਐਫ ਨੂੰ।
ਉਹ ਮਸਲਾ ਸੌਰਟ ਆਊਟ ਹੋ ਗਿਆ। ਉਹ ਕਿਸਾਨ ਵੀਰ ਜਿਹੜੇ ਆ ਅਗਲੀ ਟ੍ਰੇਨ 'ਚ ਜਿਹੜੇ ਆ ਚੜ੍ਹ ਗਏ ਸੀ ਤੇ ਉਹ ਉਸ ਮਸਲਾ ਹੈ ਸੌਰਟ ਆਊਟ ਹੋ ਗਿਆ ਸੀ।
ਚਲੋ ਠੀਕ ਹੈ, ਚੈੱਕ ਵਗੈਰਾ ਦੇ ਦਿਓ।
ਧੰਨਵਾਦ।
ਆਜੋ ਜ਼ਿਲ੍ਹਾ ਪ੍ਰਧਾਨ ਜੀ, ਸਾਡੇ ਕੀ ਫੜਾਉਣਾ ਸਾਨੂੰ, ਲਿਆਓ ਜੀ,
ਹਲੋ ਹਲੋ ਜਨਾਬ।
ਅਸੀਂ ਅਪਾਇੰਟਮੈਂਟ ਲੈਟਰਸ ਦੇ ਦਿੰਦੇ।
ਆਜੋ ਜ਼ਿਲ੍ਹਾ ਪ੍ਰਧਾਨ ਜੀ। ਹਾਂ ਦੇ।
ਸੀ ਰੇਲ ਅੰਦੋਲਨ ਨੂੰ ਲੈ ਕੇ ਕੀ ਸਹਿਮਤੀ ਬਣੀ ਹੈ ਜੀ ਹੁਣ ਤੱਕ?
ਐਕਚੁਅਲੀ ਇਹਨਾਂ ਦੇ ਕੋਈ ਲੌਂਗ ਪੈਂਡਿੰਗ ਜਿਹੜੇ ਕੁਝ ਕੇਸਿਸ ਸੀਗੇ, ਜਿਹੜੇ ਕਿ ਸ਼ੰਭੂ ਬਾਰਡਰ ਦੇ ਵਿੱਚ ਕੁਝ ਕਿਸਾਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਨੂੰ ਨੌਕਰੀ, ਕੁਛਾਂ ਨੂੰ ਨੌਕਰੀ ਤੇ ਕੁਛਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਸੀਗਾ। ਉਹ ਚੀਜ਼ ਅਸੀਂ ਸੌਰਟ ਆਊਟ ਕਰਾ ਦਿੱਤੀ ਹੈਗੀ ਹੈ। ਪਲੱਸ ਇਹਨਾਂ ਦੀ ਹੋਰ ਵੀ ਕੁਝ ਮੰਗਾਂ ਸੀਗੀਆਂ, ਜਿੱਦਾਂ ਕਿ ਬਾਸਮਤੀ ਦੀ ਜਿਹੜੀ ਪ੍ਰਾਈਸ ਹੈਗੀ ਆ, ਉਹ ਉਹ ਉਹਨਾਂ ਨੂੰ ਸਹੀ ਦਾਮ ਨਹੀਂ ਮਿਲ ਰਿਹਾ ਹੈਗਾ, ਜਾਂ ਜਿਹੜੇ ਭਾਰਤਮਾਲਾ ਵਾਲੇ ਪ੍ਰੋਜੈਕਟਸ ਨੇ ਉਹ ਉਹ ਕੁਝ ਡਿਲੇ ਹੈਗੀ ਹੈ ਤੇ ਕੁਝ ਇਹਨਾਂ ਨੂੰ ਰੇਟਸ ਦੇ ਨਾਲ ਵੀ ਸਹਿਮਤੀ ਨਹੀਂ ਹੈਗੀ ਹੈ ਭਾਰਤਮਾਲਾ ਪ੍ਰੋਜੈਕਟਸ ਦੇ ਵਿੱਚ, ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀਆਂ, ਉਹ ਕੁਝ ਚਿਰ ਤੋਂ ਪੈਂਡਿੰਗ ਜਾ ਰਹੀਆਂ ਹੈਗੀਆਂ, ਐਨ ਐਚ ਏ ਆਈ ਦੇ ਖਾਤੇ 'ਚ ਬੋਲਦੀਆਂ ਨੇ। ਸੋ ਇਹ ਕਾਫੀ ਚੀਜ਼ਾਂ, ਇੱਕ ਇਹਨਾਂ ਦੀ ਬੱਸ ਜਿਹੜੀ ਸੀਗੀ ਇੱਕ ਪਿੰਡ ਦੀ, ਉਹ ਜਦੋਂ ਵਾਪਸ ਪਰਤ ਰਹੀ ਸੀਗੀ ਅੰਦੋਲਨ ਤੋਂ, ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ। ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀਆਂ। ਸੋ ਅਸੀਂ ਲਗਭਗ ਤੁਸੀਂ ਦੇਖਿਆ ਹੀ ਹੈਗਾ, ਅਸੀਂ ਰਿਜ਼ੋਲਵ ਕਰਾ ਦਿੱਤੀ ਹੈ। ਖਾਸ ਕਰਕੇ ਅਸੀਂ ਸਟਬਲ ਬਰਨਿੰਗ ਤੇ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ। ਉਹਦੇ ਲਈ ਅਸੀਂ ਜਿਹੜੇ ਸੌ ਛੋਟੇ ਕਿਸਾਨ ਹੈਗੇ ਢਾਈ ਏਕੜ ਤੋਂ ਘੱਟ ਵਾਲੇ, ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹਾਂ। ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰਸ ਵੀ ਸਾਰੇ ਨੋਟ ਕਰਾਏ ਹੈ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ, ਉਹ ਜ਼ਰੂਰ ਸਾਨੂੰ ਫੋਨ ਕਰਨ। ਤੁਸੀਂ ਦੇਖਿਆ ਹੀ ਹੋਣਾ ਹੈ, ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਹੈ, ਅਸੀਂ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ।
ਮੈਮ, ਹੁਣ ਧਰਨੇ ਦਾ ਕੀ ਬਣਿਆ ਜੀ?
ਇਹ ਚੱਕਿਆ ਜਾਏਗਾ ਜੀ,
ਤੇ ਧਰਨਾ ਉੱਠਿਆ ਨਹੀਂ ਹਲੇ?
ਕਿੰਨੀਆਂ ਮੰਗਾਂ ਹੈਗੀਆਂ ਸੀ ਉਹਨਾਂ
ਚੱਕਿਆ ਚੱਕਿਆ ਜਾਏਗਾ ਜੀ, ਤੁਸੀਂ ਦੇਖ ਲਿਓ। ਹਾਂਜੀ
ਚੈੱਕ ਇਹ ਚੈੱਕ ਵੀ ਵੰਡੇ ਗਏ ਜੀ, ਕਿੰਨੀਆਂ ਨੌਕਰੀਆਂ ਵੰਡੀਆਂ
ਕਿੰਨੇ
ਕਿੰਨੇ ਚੈੱਕ ਦਿੱਤੇ ਗਏ ਤੇ
ਗਈਆਂ?
ਚੈੱਕ ਵੰਡੇ ਗਏ ਤੇ
ਜੀ,
ਕਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ?
ਨੌਕਰੀਆਂ ਕਿੰਨੀਆਂ
ਨੌਕਰੀਆਂ ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ, ਤੇ ਜਿਹੜੇ ਮੈਂ ਦੱਸਿਆ ਸੀਗਾ ਕੰਪਨਸੇਸ਼ਨ ਦੇ ਕੇਸ ਸੀਗੇ ਉਹ ਦੋ ਸੀਗੇ, ਉਹ ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ।
ਨੌਕਰੀਆਂ ਕਿੰਨੀਆਂ?
ਤੇ ਜਿਹੜੇ ਕੋਈ ਅਸੀਂ ਮਾਲੀ ਸਹਾਇਤਾ ਕੀਤੀ ਹੈ ਹਮਦਰਦੀ ਰੱਖਦੇ ਹੋਏ, ਜਿਨ੍ਹਾਂ ਦੀ ਐਂਪਿਊਟੇਸ਼ਨ ਵਗੈਰਾ ਜਾਂ ਜ਼ਿਆਦਾ ਹੀ ਉਹਨਾਂ ਦੀ ਜ਼ਖਮੀ ਹਾਲਤ ਸੀਗੀ, ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਹੈ। ਤੇ ਇੱਕ ਜਿਹੜੇ ਜਣੇ ਦਾ ਇਲਾਜ ਵੀ ਚੱਲਦਾ, ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜ ਕੱਲ੍ਹ ਉਹ ਪ੍ਰੋਸਥੈਟਿਕ ਲਿੰਬਸ ਆਉਂਦੇ ਹੈ, ਕਿਸੇ ਨੂੰ ਲੋੜ ਨਹੀਂ ਹੈਗੀ ਕਿ ਉਹ ਐਂਪਿਊਟੇਸ਼ਨ ਨਾਲ ਜਿਉਣ ਆਪਣੀ ਜ਼ਿੰਦਗੀ, ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕਦੇ। ਸੋ ਅਸੀਂ ਰੈੱਡ ਕਰਾਸ ਰਾਹੀਂ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ ਨਾਲ।
ਮੈਮ, ਇੱਕ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਹੀਨੇ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਜਿਹੜੀ ਇਹਨਾਂ ਦੀ ਮੰਗਾਂ ਹੋਣਗੀਆਂ ਉਹ ਜਲਦੀ ਪੂਰੀਆਂ ਹੋ ਜਾਣ, ਧਰਨੇ ਪ੍ਰਦਰਸ਼ਨ ਨਾ ਕਰਨੇ ਪੈਣ।
ਜੀ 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 ਮੈਨੂੰ ਲੱਗਦਾ ਹੈ ਕਿ ਇਹ ਬਿਹਤਰ ਇੱਕ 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 ਜਿਹੜੀ ਗੱਲਬਾਤ ਹੈ ਉਹ ਮੰਥਲੀ ਸਾਡੀ ਜੇ ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ, because ਕੁਝ ਕੁਝ ਲੋਕਲ ਇਸ਼ੂਜ਼ ਹਮੇਸ਼ਾ ਜਿਹੜੇ ਰਹਿਣ ਦੇ ਰਹਿੰਦੇ ਹੁੰਦੇ ਹੈ ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ ਵੱਲ ਹੋਊਗੀ, ਨਾ ਇਹਨਾਂ ਨੂੰ ਇੱਦਾਂ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਚੀਜ਼ਾਂ ਪੈਂਡਿੰਗ ਰਹਿ ਗਈਆਂ। ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ ਮੀਟਿੰਗ ਹੈ ਬਹੁਤ ਵਧੀਆ ਇੱਕ ਚੀਜ਼ ਹੈ ਜਿਹੜੀ ਕਿ ਇਹ ਜੇ ਹੋ ਜਾਵੇ ਸਾਰਿਆਂ ਦੀ ਭਲਾਈ ਹੋਵੇਗੀ। ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਡੀ ਏ ਪੀ ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈਗਾ। ਸਾਡਾ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ। ਅਸੀਂ ਡੀ ਪੀ ਆਰ ਓ ਰਾਹੀਂ ਸਾਰੇ ਨੰਬਰ ਜਿਹੜੇ ਹੈ ਦੇ ਚੁੱਕੇ ਹਾਂ ਤੇ ਲਾਜ਼ਮੀ ਕੀਤਾ ਗਿਆ ਹੈਗਾ ਸਾਡੇ ਜ਼ਿਲ੍ਹੇ ਦੇ ਵਿੱਚ ਕਿ ਹਰੇਕ ਦੁਕਾਨ ਦੇ ਉੱਤੇ ਇਹ ਡਿਸਪਲੇ ਕੀਤਾ ਜਾਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਉੱਥੇ ਡੀ ਏ ਪੀ, ਯੂਰੀਆ ਵਗੈਰਾ ਹੈਗਾ।
ਬਿਲਕੁਲ ਜੀ, ਸਹਿਮਤੀ ਜਿਹੜੀ ਬਣੀ ਆ ਤੇ ਹੁਣ।
ਸੋ ਤੁਸੀਂ ਦੇਖ ਸਕਦੇ ਹੋ ਕਿ ਡਿਪਟੀ ਕਮਿਸ਼ਨਰ ਮੈਮ ਵੱਲੋਂ ਜਿਹੜੀ ਹੈ ਉਹ ਜ਼ਰੂਰ ਆਸ਼ਵਾਸਨ ਦੇ ਦਿੱਤਾ ਗਿਆ ਹੈ ਕਿ ਜੋ ਉਹਨਾਂ ਦੀਆਂ ਡਿਮਾਂਡ ਸਨ ਕਿਸਾਨਾਂ ਦੀਆਂ, ਉਹਨਾਂ ਨੂੰ ਮੰਨ ਲਿੱਤਾ ਗਿਆ ਔਰ ਕਰੀਬ ਤਿੰਨ ਦੇ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਨੌਕਰੀਆਂ ਜਿਹੜੀਆਂ ਨੇ ਸਟੇਜ ਤੋਂ ਜਿਹੜੀਆਂ ਨੇ ਉਹ ਦੇ ਕੇ ਸਾਂਝੀ ਕਰ ਦਿੱਤੀ ਗਈ ਹੈ ਤੇ ਕੁਝ ਕਿਸਾਨ ਜੋ ਜੋ ਕਿ ਕਿਸੇ ਹਾਦਸੇ ਦੇ ਵਿੱਚ ਜ਼ਖਮੀ ਹੋਏ ਸਨ, ਉਹਨਾਂ ਨੂੰ ਜੋ ਹੈ ਉਹ ਮੁਆਵਜ਼ਾ ਜਿਹੜਾ ਹੈ ਉਹ ਵੀ ਦਿੱਤਾ ਗਿਆ। ਲੇਕਿਨ ਡਿਪਟੀ ਕਮਿਸ਼ਨਰ ਦਾ ਇਹ ਵੀ ਕਹਿਣਾ ਸੀਗਾ ਅੰਮ੍ਰਿਤਸਰ ਦਾ ਕਿ ਉਹਨਾਂ ਵੱਲੋਂ ਕਿਸਾਨਾਂ ਨੂੰ ਇੱਕ ਜੋ ਹੈ ਉਹ ਆਫਰ ਵੀ ਦਿੱਤੀ ਗਈ ਹੈ ਕਿ ਹਰ ਮਹੀਨੇ ਕੋਈ ਨਾ ਕੋਈ ਉਹਨਾਂ ਦੇ ਨਾਲ ਜਿਹੜੀ ਹੈ ਮੀਟਿੰਗ ਕੀਤੀ ਜਾਵੇ, ਤਾਂ ਜੋ ਕਿ ਕੋਈ ਨਾ ਕੋਈ ਸਾਰਥਿਕ ਹੱਲ ਕਿਸਾਨਾਂ ਦੇ ਮੁੱਦਿਆਂ ਤੇ ਕੱਢਿਆ ਜਾ ਸਕੇ। ਲੇਕਿਨ ਹੁਣ ਜੇਕਰ ਗੱਲ ਕੀਤੀ ਜਾਵੇ ਤੇ ਕਿਸਾਨਾਂ ਵੱਲੋਂ ਆਪਣਾ ਜਿਹੜਾ ਧਰਨਾ ਉਹ ਰੇਲ ਰੋਕੋ ਅੰਦੋਲਨ ਜਿਹੜਾ ਸੀਗਾ ਉਹ ਪੋਸਟਪੋਨ ਕਰ ਦਿੱਤਾ ਗਿਆ ਹੈ ਤੇ ਹੁਣ ਡਿਪਟੀ ਕਮਿਸ਼ਨਰ ਵੱਲੋਂ ਖੁਦ ਇੱਥੇ ਪਹੁੰਚ ਕੇ ਆ ਕੇ ਉਹਨਾਂ ਨੂੰ ਆਸ਼ਵਾਸਨ ਜਿਹੜਾ ਹੈ ਉਹ ਦਿੱਤਾ ਗਿਆ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ, ਦੇਵੀਦਾਸਪੁਰਾ।